ਤਪਤ ਮੈਂ ਠੰਡ ਵਰਤਾਈ ਆਨੰਦ ਪਿਆ ਦੁੱਖ ਰਾਠੇ ਭਾਈ ਤਪਤ ਮੈਂ ਠੰਡ ਵਰਤਾਈ ਜਿਹੜਾ ਤਪਦਾ ਸੀ ਨਾ ਹਿਰਦਾ ਤਾਂ ਉਹ ਤੇ ਠੰਡ ਪੇਦੀ ਕਿਤੇ ਜਾ ਕੇ ਉਹ ਤਪਦਾ ਖਾਦਾ ਸੀ ਮਾਇਆ ਦੀ ਭੁਗਤੀ ਆ ਰਾਜ ਕਰੇਗਾ ਖਾਲਸਾ ਦੀ ਤ੍ਰਿਸ਼ਨਾ ਸੀ ਭੁੱਖ ਦੀ ਉਹਨਾਂ ਦੇ ਅੰਦਰ ਦਾ ਚਰਾਟੇ ਛੁੱਟਦੇ ਨੇ ਉਹਨਾਂ ਦੇ ਅੰਦਰ ਤੋਂ ਮਾਰ ਫੜ ਕੇ ਕ੍ਰੋਧ ਭੜਿਆ ਪਿਆ ਗੁੱਸਾ ਜੇ ਕੋਈ ਕਹੇ ਜਨਮ ਮਰਨ ਕੇ ਮਿਡੇ ਅਦੇਸ਼ੇ ਸਾਧੂ ਕੇ ਪੂਰਨ ਉਪਦੇਸ਼ੇ ਤਪਮੈ ਠੰਡ ਪਰ ਪਾਈ ਅਨੰਦ ਅਨੰਦ ਪਿਆ ਦੁਖ ਨਾਟੇ ਭਾਈ ਫੇਰ ਅਨੰਦ ਹੋਇਆ ਜਦ ਤਪ ਦੇ ਵਿੱਚ ਠੰਡ ਹੋਈਆ ਦੁਖ ਨਾਟੇ ਕੋਈ ਤਾਂ ਦੁਖ ਦੂਰ ਹੋਏ ਨੂੰ ਦੁਖ ਨਾਟੇ ਭਾਈ ਮੈਨੂੰ ਇਹ ਦੱਸੋ ਜੇ ਤਪਤ ਵਿੱਚ ਠੰਡ ਵਰਤਾਏ ਅਨੰਦ ਪਿਆ ਦੁਖ ਨਾਟੇ ਭਾਈ ਉੱਥੇ ਰਾਜ ਕਿੱ데 ਦੀ ਲੋੜ ਰਹਗੀ ਫੇਰ ਕਿਹੜੇ ਰਾਜ ਦੀ ਲੋੜ ਹੈ ਸਮਝ ਨਹੀਂ ਆਦੀ ਉਹ ਵਿਸਲਾਂ ਦੇ ਅੱਗੇ ਰਾਜ ਦੇ ਲੈ ਕੇ ਦੇਖ ਲੈਣਾ ਜਿਹੜੀ ਸੌਹਾਂ ਨੇ ੜਾਈ ਆ ਉਹ ਤੁਸੀਂ ੜਾ ਦੋਗੇ ਟੋੜੇ ਕੋਈ ਨੀ ਇਤਬਾਰ ਕਰਦਾ ਅੰਕੇ ਬਿਸਲਾ ਵਾਲਿਆਂ ਦਾ ਦੇਖਿਆ ਹੋਇਆ ਇਹਨਾਂ ਨੇ ਕੋਈ ਇਤਬਾਰ ਨਹੀਂ ਕਰਦਾ ਥੋੜੇ ਦੇ ਮਤਲਬ ਰੋਲਾ ਪਾਓ ਤੁਸੀਂ ਥੋੜਾ ਆਪਣਾ ਜੀਵਨ ਨਹੀਂ ਐ ਸਿੱਖੀ ਵਾਲਾ ਪਹਿਲਾਂ ਤੇ ਜੀਵਨ ਤੁਹਾਡਾ ਆਪਣਾ ਹੋਵੇ ਤਾਂ ਭਰੋਸਾ ਕਰੂ ਕੋਈ ਅਗਰ ਬਾੜੀ ਦੇ ਉੱਤੇ ਦਾ ਜੀਵਨ ਲਿਆਓ ਪਹਿਲਾਂ ਸਾਬਤ ਕਰੋ ਭਰੋਸਾ ਕੌਣ ਕਰੂਗਾ ਸਿਆਸਤਾਂ ਨਾਲ ਕੋਈ ਭਰੋਸਾ ਕਰਦਾ ਵੋਟ ਦਿੰਦਾ ਜਨਜਨ ਭਰੋਸਾ ਇਹ ਭਰੋਸਾ ਦੇ ਕੇ ਤਾਂ ਧੋਖਾ ਭਾਵੇਂ ਕੱਲਣ ਸਾਥ ਤਾਂ ਪਰ ਇੱਕ ਵਾਰ ਦਾ ਭਰੋਸਾ ਦੇਣਾ ਪੈਂਦਾ ਨਾ ਪਬਲਿਕ ਇਨਾ ਦੀ ਕਰਨ ਕਿਉਂ ਨਹੀਂ ਸੁਖਦਾ ਕੋਈ ਕਿਉਂ ਨਹੀਂ ਇਹਨਾਂ ਨਾਲ ਪਬਲਿਕ ਜੁੜੀ ਇਹ ਤਾਂ ਭਰੋਸਾ ਨਹੀਂ ਕਰਦਾ ਕੋਈ ਭਰੋਸੇ ਵਾਲਾ ਕੋਈ ਕੰਮ ਨਹੀਂ ਇਹਨਾਂ ਦਾ ਹਾਂਜੀ ਤਬ ਤਾਂ ਮੈਂ ਠੰਡ ਵਰਤਾਈ ਆਨੰਦ ਪਿਆ ਦੁੱਖ ਨਾ ਠੇ ਭਾਈ ਜਨਮ ਮਰਨ ਕੇ ਬਿਟੇ ਅਦੇਸੇ ਸਾਧੂ ਕੇ ਪੂਰਨ ਉਪਦੇਸ਼ੇ ਜਨਮ ਮਰਨ ਕੇ ਬਿਟੇ ਅਦੇਸੇ ਆਹ ਜੀ ਰੋਲਾ ਆਹ ਰਾ ਜਨਮ ਮਨ ਦਾ ਅਦੇਸਾ ਵਿਟਣਾ ਚਾਹੀਦਾ ਉਹਦੇ ਬਾਦ ਖਾਲਸੇ ਦਾ ਰਾਜ ਆਏ ਰਾਜ ਉਹ ਨਾਸ਼ੀ ਖਾਲਸੇ ਦਾ ਰਾਜ 2000 ਸਾਲ ਦਾ ਹੁੰਦਾ 200 400 ਸਾਲ ਦਾ ਹੁੰਦਾ ਉਹ ਤਾਂ ਹਮੇਸ਼ਾ ਲਈ ਹੁੰਦਾ ਅਬਨਾਸ਼ੀ ਰਾਜ ਹੁੰਦਾ ਖਾਲਸੇ ਦਾ ਜਨਮ ਮਰਨ ਕੇ ਬਿਟੇ ਅਦੇਸੇ ਤਦ ਸੇ ਸ਼ੰਕਾ ਹੀ ਖਤਮ ਹੋ ਗਈ ਜਨਮ ਉਹਨਾਂ ਦੇ ਜਨਮ ਬਣ ਦੀ ਸ਼ੰਕਾ ਹੀ ਸੀ ਹੋਰ ਕੀ ਸੀ ਜਨਮ ਬਣ ਦੀ ਸ਼ੰਕਾ ਸੀ ਜਨਮਣ ਤਾਂ ਹੁੰਦਾ ਹੀ ਨਹੀਂ ਆਤਮਾ ਕਿਹੜਾ ਪਹਿਲਾਂ ਵਰਤੀ ਸੀ ਜੁਦੋ ਹੀ ਭੁਗਦੀ ਸੀ ਬਿਟੇ ਅੰਦੇ ਸੇ ਸਾਧੂ ਕੇ ਉਪਦੇਸ਼ ਸੇ ਉਪਦੇਸ਼ ਸੇ ਸਾਧੂ ਦਾ ਜਿਹੜਾ ਉਪਦੇਸ਼ ਸੀ ਜਦ ਪੂਰਾ ਉਪਦੇਸ਼ ਸੁਆ ਪੂਰਾ ਆਪਣੇ ਸੁਣਿਆ ਨਾ ਪੂਰਨ ਆਪਣੇ ਪੂਰਨ ਵਿਦੇਸ਼ ਕੁਰਬਾਨੀ ਦੇ ਨਾਲ ਜਨਮ ਮੰਦਾ ਦੇਸਾ ਮਿਟਣਾ ਹੈ 2-4 ਪੰਕਤੀਆਂ ਪੜ ਕੇ ਇਹ ਆ ਦੋ ਚਾਰ ਜਿਹੜੀ ਇਹਨਾਂ ਨੇ ਪੰਜ ਬਾਣੀਆਂ ਪੜ ਕੇ ਜੇ ਮੈਂ ਕਰਦੇ ਨੇ ਇਹਦੇ ਨਾਲ ਦੇਸੇ ਨਹੀਂ ਮਿਟਣੇ ਜੇ ਮਿਟਿਆ ਕਹਿੰਦਾ ਦਿਖਾ ਦਿਓ ਪਹਿਲਾਂ ਜਿਹੜੇ ਅੰਬਰ ਛਕਾਉਂਦੇ ਉਹ ਹੀ ਆਓ ਸਾਹਮਣੇ ਦੇਖੀਏ ਤੁਹਾਡੇ ਕੋਲ ਕੀ ਹੈ ਤੁਹਾਡਾ ਮਿਟ ਗਿਆ ਤੁਹਾਡਾ ਇਹ ਨਹੀਂ ਬੜਾ ਤੁਸੀਂ ਕਿਹਦਾ ਮਟਾ ਦੋ ਫੇ ਪਹਿਲਾਂ ਆਪਣਾ ਹੀ ਮਟਾ ਲਓ ਜਿਹੜੇ ਗਾਂ ਛਕਾਉਂਦੇ ਹੋ ਤੁਸੀਂ ਜਿਹੜੇ ਸਿੱਖ ਬਣਾਉਣੇ ਆਲੇ ਆਪਣਾ ਮਟਾਓ ਕੋਈ ਫਿਰ ਦੇਖਦੇ ਆਂ ਵੀ ਗਾਹਾਂ ਵੀ ਮੜ ਚੁੱਕੇ ਸਦਾ ਥੋੜੇ ਕੋ ਤਾਂ ਰੋਲ ਮਾਡਲ ਐ ਨਹੀਂ ਕੋਈ ਬੰਦਾ ਹੀ ਨਹੀਂ ਹੈਗਾ ਜਿਹੜਾ ਅਮਰ ਸਿਖਾਉਣ ਦੇ ਕਾਬਿਲ ਹੋਵੇ ਬੰਦਾ ਹੀ ਨਹੀਂ ਹੈ ਪੌੜ ਦੇਣ ਵਾਲਾ ਬੰਦਾ ਹੀ ਨਹੀਂ ਕੋਈ ਤੁਹਾਡੇ ਤੋਂ ਬਾਣੀ ਬੁਲਹਣ ਵਾਲਾ ਬੰਦਾ ਹੀ ਨਹੀਂ ਤੁਹਾਡੇ ਕੋਲ ਹੈਗਾ ਸਿੱਖੀ ਭਲਾਉਣ ਵਾਲਾ ਬੰਦਾ ਹੀ ਨਹੀਂ ਤੁਹਾਡੇ ਕੋਲ ਇਹਦੀ ਗੱਲ ਜਾਣੇ ਨਹੀਂ ਹੈ ਕਿ ਕਿਹੜੀਆਂ ਗੱਲਾਂ ਕਰਦੇ ਫਿਰਦੇ ਹਾਂ ਪੌ ਚੁਕਾ ਨਿਰਪਾਉ ਹੋਏ ਬਸੇ ਪੌ ਚੁਕਾ ਨਿਰਪਾਉ ਹੋਏ ਬਸੇ ਸਗਲ ਬਿਆਦ ਮਨ ਤੇ ਜਦੋਂ ਪੌ ਅੰਦਰੋਂ ਚੁੱਕ ਗਿਆ ਦਰ ਭੈ ਖਤਮ ਹੋ ਗਿਆ ਫੇ ਨਿਰਪਾਉ ਹੋ ਕੇ ਬਸਦਾ ਜਿੰਨਾ ਚਿਰ ਅੰਦਰ ਭੈ ਹੈਗਾ ਬਾਹਰ ਜੋ ਮਰਜੀ ਕਹੀ ਜਾਵੇ ਜੇਰ ਪੌ ਹੋ ਕੇ ਨਹੀਂ ਬਸ ਨਿਰਪਾਉ ਹੋਏ ਬਿਨਾ ਬਸਿਆ ਨਹੀਂ ਜਾ ਸਕਦਾ ਜੇਰ ਪੌ ਹੋਏ ਬਿਨਾ ਡਕਾਉ ਹੈ ਨਹੀਂ ਜਿੰਨਾ ਚਿਰ ਅੰਦਰ ਡਰ ਹੈ ਉਹਨਾਂ ਜਦ ਨਿਰਪਾਉ ਦੀ ਸਰ ਪਹੁੰਚੂਕਾ ਨਿਰਪਾਉ ਹੋਏ ਬਸੇ ਤਾਂ ਨਰਪਾਉ ਹੋ ਕੇ ਬਦਜ ਅੰਦਰੋਂ ਪਾਉ ਮਿਟ ਜਵੇ ਖਤਮ ਹੋ ਜਵੇ ਨਿਰਪਾਉ ਕਿਵੇਂ ਹੁੰਦਾ ਜਨਮਣ ਘਰ ਦੇ ਸਾਬਿਟ ਜਵੇ ਜਨਮਣ ਦੀ ਸ਼ੰਕਾ ਦੂਰ ਹੋਈ ਤੇ ਨਰਪਾਉ ਹੋ ਜਾਂਦਾ ਹੈ ਨਰਪਾਉ ਹੋ ਕੇ ਬਸ ਜਾਂਦਾ ਜਿੰਨਾ ਜਨਮਣ ਦੀ ਸ਼ੰਕਾ ਉਹਨਾਂ ਚ ਨਰਪਾਉ ਦਿੱਤੋ 6 ਗੱਲਾਂ ਮੰਨਦੇ ਨੇ ਜਿਵੇਂ ਜਾਂ ਸਾ 50 ਜੰਮਣ ਵਾਲਾ ਫਾਨੀ ਲਾਭ ਰਗਾ ਨੁਕਸਾਨ ਇਹ ਨਾ ਚੀਜ਼ਾਂ ਦਾ ਭਾਏ ਸਾਨੂੰ اچھا ਛੇ ਉਹ ਕਹਿੰਦੇ ਪ੍ਰਭੂ ਦੇ ਹੱਥ ਚਰੇ ਜਿੱਦੂ ਕਹਿੰਦਾ ਅਸਲ ਜਾਲ ਇੱਕ ਚੀਜ਼ ਕੋਈ ਛੇ ਨਹੀਂ ਦੀ ਇੱਕੋ ਸਿੱਕਾ ਦੋ ਪਹਿਲੂ ਦਾ ਫਾਨੀ ਲਾਭ ਕੀ ਹੈ ਫਾਨੀ ਲਾਭ ਸੰਸਾਰੀ ਨਹੀਂ ਹੈ ਹਾਨੀ ਹੋ ਜਾਣੀ ਗੁਣਾ ਦਾ ਘੜ ਜਾਣਾ ਉਹ ਗਣ ਆ ਜਾਣੇ ਵਿੱਚ ਆਂਦੀ ਹੋਗੀ ਗੁਣਾ ਜਹਾਨੀ ਹੋ ਜਾਣੀ ਪੂਰਣ ਗੁਣੇ ਪੂਰਣ ਗੁਣੇ ਤਾਸ ਪੂਰੇ ਗੁਣਾ ਚ ਕੋਈ ਗੁਣਾ ਦੇ ਵਿੱਚ ਘੜ ਜਾਣਾ ਨਹੀਂ ਹੋਗੀ ਕੱਲ ਕੋਈ ਆ ਸੰਥਾਰੀ ਕੋਈ ਤਾਂ ਦੀ ਗੱਲ ਹੈ ਨਹੀਂ ਇੱਥੇ ਉਹਨਾਂ ਨੇ ਸੰਥਾਰੀ ਯਾਦ ਕਰਕੇ ਰੱਖਦੇ ਤੁਹਾਡੀ ਹਾਨੀ ਗੱਲ ਹੀ ਹੋਈ ਹੈ ਹਾਨੀ ਅਕਲ ਦੀ ਹੋਈ ਹੈ ਵਿਵੇਕ ਚਾਨੀ ਹੋਈ ਹੈ ਪੂਰਨ ਬਵੇਕ ਨਹੀਂ ਰਿਹਾ ਸਤਪੁਰਖ ਪੂਰਨ ਬਵੇਕ ਬਵੇਕ ਤੇ ਵਿੱਚ ਕਮੀ ਆ ਗਈ ਬਵੇਕ ਦੀ ਪੂਰਨਤਾ 'ਚ ਕਮੀ ਆ ਗਈ ਹਾਂਜੀ ਹੋ ਗਈ ਜੈ ਜੈ ਹੋਏ ਧਰਮ ਕੀ ਹਾਦੀ ਉਹ ਤੋਂ ਨਾਨਕ ਪੂਰਨ ਬੁੱਧ ਗਿਆ ਪੂਰਨ ਹੋ ਗਈ ਜੀ ਪੂਰਨ ਬਵੇਕਾ ਉਹ ਬਵੇਕ ਜਿਹੜੀ ਅਪੂਰਨ ਬਵੇਕ ਜੇ ਕਮੀ ਹੈ ਉੱਥੇ ਬੁੱਧ ਵਿੱਚ ਉਹ ਲੋਸ ਹੈ ਕੋਈ ਪੂਰਾ ਕਰਨਾ ਨਹੀਂ ਆ ਸੀ ਘਾਟ ਪੱਕੀ ਰਹਿ ਗਿਆ ਜਾਸਾ ਬਜਾ ਉਸ ਜਾਸ ਵੀ ਜਦ ਅਸੀਂ ਕਰ ਸਕਦੇ ਆ ਜਾਸਤੇ ਸਮਝ ਵੀ ਜਾਦਾ ਹੋਗੀ ਜਦ ਵੇਗਪੂਰਨਾ ਤੁਪਰੀ ਉਸਤ ਤੁਪਰ ਹੋਗੀ ਜੇ ਆਪਣੇ ਚ ਕਮੀ ਆ ਉਸਤ ਵੀ ਕਮੀ ਰਹੂਗੀ ਜੇ ਬੁੱਧ ਵਿੱਚ ਕਮੀ ਆ ਤਾਂ ਉਸਤ ਦੇ ਵਿੱਚ ਵੀ ਕਮੀ ਰਹੂਗੀ ਜੇ ਅੰਦਰ ਪਰਮਾ ਦਾ ਗਿਆਨ ਵੀ ਸਹੀ ਨਹੀਂ ਦੇ ਸਕਦਾ ਪਰਮ ਜਾਊਗਾ ਸਪਲਾਈ ਹੋਊਗਾ ਉਹ ਵੀ ਗੱਲ ਹੋਈ ਹੈ ਜਬਰਨ ਮਾਰਨਾ ਜਬਰਨ ਨੂੰ ਦੈਰੀ ਜਬਰਨ ਮਾਰਦਾ ਹੈ ਉਹ ਨਹੀਂ ਜਬਰਨ ਮਾਰਦਾ ਤਾਂ ਪਰਮਾ ਤੇ ਛੇ ਦੀ ਜਾਂ ਹੁਕਮ ਨੇ ਵਾਚ ਚਲੇ ਹੁਕਮ ਨੂੰ ਸਮਝ ਕੇ ਛੇ ਦੀ ਹੈ ਅਸਲ ਦੇ ਵਿੱਚ ਇੱਕੋ ਹੀ ਹੈ ਨਾਮ ਸਾਰਿਆਂ ਦਾ ਆਲਾਜ ਜਿੱਥੇ ਨਾਮ ਹੈ ਉੱਥੇ ਹੰਦੀ ਲਾਭ ਦਾ ਮਤਲਬ ਹੈ ਜਿੱਥੇ ਨਾਮ ਹੈ ਉੱਥੇ ਜਮਨ ਲਾਭ ਦਾ ਮਤਲਬ ਹੈ ਹਾਦੀ ਹੈ ਦੀ ਲਾਵੇ ਲਾਭ ਹੈ ਹਾਦੀ ਹੋਏ ਨਹੀਂ ਖਾਣੇ ਦੀ ਚਿੰਤਾ ਨਾ ਸੱਚਖੰਡ ਵਿੱਚ ਹਾਦੀ ਦੀ ਚਿੰਤਾ ਨਹੀਂ ਹੈ ਉੱਥੇ ਕਿਹਾ ਨਾ ਜ਼ਵਾਲ ਹੈ ਦੀ ਜਿੱਥੇ ਜ਼ਵਾਲ ਹੈ ਦੀ ਡਾਊਟ ਹਾਲ ਦੀ ਸ਼ੰਕਾ ਨਹੀਂ ਹੈ ਉੱਥੇ ਚਿੰਤਾ ਜ਼ਾਦੀ ਹੈ ਜਿੱਤੇ ਡਾਊਨਫਾਲ ਦੀ ਸ਼ੰਕਾ ਹੈ ਜੇ ਸੰਸਾਰੀ ਰਾਜ ਰਹੋਗੇ ਡਾਊਨਫਾਲ ਦੀ ਸ਼ੰਕਾ ਬੜੀ ਰਹਿਣੀ ਹੈ ਚਿੰਤਾ ਬੜੀ ਰਹਿਣੀ ਹੈ ਇਸੇ ਡਾਊਨਫਾਲ ਦੀ ਚਿੰਤਾ ਨਹੀਂ ਹੁੰਦੀ ਸੱਚਖੰਡ ਦੇ ਵਿੱਚ ਕੱਲ ਇੱਕੋ ਹੀ ਹੈ 3 ਗੁਣੇ 5 ਰੂਪ ਤੇ ਨੂੰ ਲੈ ਉਹ ਇਹ ਕੋਈ ਚੀਜ਼ ਦੇ ਰੂਪ ਤੇ ਨਾ ਇਹ ਚੀਜ਼ ਇੱਕੋ ਹੀ ਹੈ ਤਨ ਨਹੀਂ 6 ਨਹੀਂ ਹੈ 6 ਉਹਨਾਂ ਦੀ ਆਪਣੀਆਂ ਹਮੂਰ ਖਾਂਦੀਆਂ ਕੋਈ ਸੰਸਾਰੀ ਜੇ ਆਪਾ ਦ੍ਰਿਸ਼ੀ ਕੋਲ ਤੋਂ ਦੇਖਾਂ ਤਾਂ ਫੇਛੇ ਬਣ ਜਾਣੀਆਂ ਨੇ ਜੇ ਨਿਰਾਕਾਰੀ ਦੇਸ਼ੀ ਕੋਲ ਤੋਂ ਤਾਂ ਇੱਕ ਤੇ ਧੂਆ ਹੋਣਾ ਹੀ ਨਹੀਂ ਧੂਈ ਤਾਂ ਦੁੱਬਦਾ ਹੁੰਦੀ ਐ ਇੱਕੋ ਹੀ ਰਣੀ ਜਿੱਤੇ ਨਾਮ ਹੈ ਉਥੇ ਜਮਨ ਬਨ ਹੈ ਦੀ ਜਿੱਤੇ ਨਾਮ ਹੈ ਉਥੇ ਜ਼ਵਾਲ ਹੈ ਦੀ ਹਾਂਜੀ ਲਾਭ ਹੈ ਉਹ ਨਹੀਂ ਲਾਭ ਇਲਾਵਾ ਹਾਦੀ ਹੈ ਉਹ ਨਹੀਂ ਜਿੱਤੇ ਨਾਮ ਹੈ ਉਥੇ ਅਪਜਸ ਹੈ ਨਹੀਂ ਜਸੇ ਜਸ ਅਪਜਸ ਕਿੱਥੇ ਜਸੇ ਜਾਂਦਾ ਉਥੇ ਗਲਤ ਕੋਈ ਹੈ ਚੀਤਾ ਕੋਈ ਹੈ ਛੇਕ ਮੈਂ ਹੋ ਗਈ ਜਸਨਾਬ ਜਿਹੜੇ ਭਵਸਾ ਕਰਦਾ ਰਿਹਾ ਉੱਥੇ ਅਬਜਾਦ ਹੈ ਨਹੀਂ ਉੱਥੇ ਅਬਜਾਦ ਕਿੱਥੇ ਹੈ ਜਸਨਾਬ ਜਿਹੜੇ ਭਵਸਾ ਕਰਦਾ ਰਿਹਾ ਕੋਈ ਉਹ ਤਾਂ ਸੰਸਾਰ ਚਾਹ ਹੈ ਗੱਲਾਂ ਇਹ ਗੱਲਾਂ ਸੰਸਾਰ ਚ ਨੇ ਸਾਰੇ ਆਦਮਿਆਂ ਬਾਤ ਹੈ ਛੇ ਨੇ ਨਾ ਗਰੀ ਬਾਤ ਹੈ ਕੋਈ ਕੋਈ ਉਹ ਤੁਧ ਮਗੋਂ ਸੰਸਾਰੀ ਨਾ ਕਹਦਾ ਨਾ ਹੀ ਮਾਨ ਨਾ ਮਾਨਾ ਹਾਂ ਹਾਂ ਸਾਰੇ ਆਦਮਿਆਂ ਬਾਤ ਹੈ ਉਹ ਸਾਰੇ ਆਗਿਆਂ ਦੇ ਦਸ਼ੀ ਕੋਣ ਜੀ ਗੱਲ ਹੈ ਪੰਡਤ ਦੀ ਬਣਾਈ ਹੋਈ ਗੱਲ ਐ ਪੰਡਤ ਦੇ ਦਿਮਾਗ ਦੀ ਉਪਜਾ ਹੈ। ਗ੍ਰਾਹਕਾਰੀ ਨੇ ਵਿੱਚ ਤਾਂ ਇੱਕੋ ਹੀ ਗੱਲ ਦੂਈ ਤੇ ਚੀਜ਼ ਐ ਨਹੀਂ ਹੈ ਉੱਥੇ। ਦੂਜੀ ਗੱਲ ਐ ਕੋਈ ਨਹੀਂ। ਗੱਲੇ ਇੱਕ ਐ ਉੱਥੇ। ਹਾਂਜੀ। ਪੌ ਚੁੱਕਾ ਨਿਰਪਾਉ ਹੋਏ ਬਸੇ। ਪੌ ਚੁੱਕਾ ਨਿਰਪਾਉ ਹੋਏ ਬਸੇ ਜਾਂ ਪੌ ਦੁਗਿਆ ਨਿਰਪਾਉ ਹੋ ਕੇ ਬਸ ਜਾਂਦਾ ਹੈ। ਸਗਲ ਵਿਆਦ ਮਨ ਤੇ ਖੈ ਨਸੇ। ਅਜਿਨੇ ਵਿਆਦ ਆਦ ਵਿਆਦ ਦੇ ਬੰਧਨ ਜੇ ਤੱਕ ਨਾਮ ਕੇਲੇ ਤਾਂ ਸਭੇ ਛੁੱਟ ਜਾਈ। ਆਦ ਬਿਆਦ ਕੇ ਦਸੁਪਾ ਸਾਧੀਆਂ ਗੱਲਾਂ ਨੇ ਸਿੱਟੀਆਂ ਕਹਿੰਦੇ ਆਦ ਬਿਆਦ ਕੇ ਬੰਦਨ ਜੇ ਤੱਕ ਨਾਮ ਕੇ ਲੈ ਤਾ ਕੱਲਾ ਨਾਮ ਦੀ ਉਹ ਗੱਲ ਆਈ ਸਾਡੇ ਕੋਲ ਇੱਕ ਨਾਮ ਦਾ ਐਸਾ ਹਥਿਆਰ ਹੈ ਸਾਰੀਆਂ ਹੀ ਬਿਵਾਰੀਆਂ ਦਾ ਦਾਜੇ ਹੈ ਸਗਲ ਰੋਗ ਕੋ ਆਖਦੇ ਕੋਈ ਗੱਲ ਹੈ ਉਹਨਾਂ ਰੋਗ ਬਣਾਤੇ ਛੇ ਸਾਡੇ ਸਗਲ ਜਿੰਨੇ ਵੀ ਨਾ ਇੱਕੋ ਹੀ ਸਾਡੇ ਕੋਲ ਦਾ ਦੁਆ ਹੈ ਸਗਲ ਬਿਆਦ ਐਸਾ دارو ਢੂਡ ਲਓ ਜੋ ਜੇ ਬੰਦੇ ਜੇ ਰੋਕਾ ਜੇ ਰੋਕਾ ਕਾ ਹਣਾ ਕਿ ਕੋਈ ਦਵਾ ਸਾਡੇ ਕੋਲ ਤਾਂ ਇਹ ਕੋਈ ਤੀਰ ਹੈ ਸਾਰਿਆਂ ਨੂੰ ਮਾਰੀ ਜਾਂਦਾ ਉਹ ਸਾਰੇ ਦੁਸ਼ਮਣ ਦੇਖੋ ਨਾ ਉਹੀ ਤੀਰ ਹੈ ਜਿਹਨੇ ਮਰਜੀ ਮਾਰਦੋ ਉਪੜ ਕੇ ਕੋਲੇ ਆ ਜਾਂਦਾ ਇਹਹੀ ਤੀਰ ਹੈ ਨਾਮ ਦਾ ਜਿਹਨੂੰ ਮਾਰੋ ਫੇਰ ਉਪੜ ਕੇ ਕੋਲੇ ਆ ਜਾਂਦਾ ਇਹ ਕਿਹੜਾ ਜਾਣਦਾ ਕਿ ਤੀਰ ਤਾਂ ਕੋਲੇ ਹੁੰਦਾ ਪਰ ਕੇ ਮਾਰਿਆ ਪਰਬਾਤ ਕਦੇ ਮੁੜ ਕੇ ਫੇਰ ਆ ਜਾਂਦਾ ਕੋਲ ਉਹੀ ਫੇਰ ਮਰਦੀਦਾ ਹਾਂ ਜਿਸ ਕਾ ਸਾਥ ਇਹਨ ਕ੍ਰਿਪਾਧਾਰੀ ਸਾਧ ਸੰਗੀ ਜਪਨਾਮ ਅਮਰਾਰੀ ਜਿਸ ਕਾ ਸਾਥ ਇਸ ਕ੍ਰਿਪਾਧਾਰੀ ਜੀ ਦਾ ਸੀਗਾ ਉਹ ਨਹੀਂ ਕਰਮ ਕੀਤੀ ਹੈ ਉਹ ਜੀ ਦਾ ਆਪਣੇ ਬੋਲ ਨਹੀਂ ਕਿਰਪਾ ਕੀਤੀ ਹੈ ਜਿਸ ਕਾ ਸਾਥ ਇਸ ਕ੍ਰਿਪਾਧਾਰੀ ਸਾਧ ਸੰਗੀ ਜਪਨਾਮ ਅਮਰਾਰੀ ਸਾਧ ਸੰਗੀ ਜਪਨਾਮ ਅਮਰਾਰੀ ਬੁੱਧੇ ਕਹਿੰ ਤੂੰ ਕਿਹਾ ਵੀ ਤੂੰ ਆਪਣੇ ਸੰਗੀ ਨੂੰ ਸਾਧ ਲਾ ਇਹਦਾ ਸਿਗਾ ਇਹ ਮਾਨਵ ਨੇ ਕਿਰਪਾ ਕੀਤੀ ਹੈ ਹੁਣ ਚਕਨਾ ਮੁਰਾਰੀ ਤੇਨੂੰ ਸੰਗੇ ਨੂੰ ਸਾਧਲਾ ਨਾਮ ਮੁਰਾਰੀ ਜਪਲਾ ਮੁਰਾਰੀ ਦਾ ਨਾਮ ਸਿਤਿ ਪਾਈ ਕਿਉਂਕਿ ਪਰਮ ਗਵਨ ਸਿਤਿ ਪਾਈ ਕਿਉਂਕਿ ਪ੍ਰਭ ਗਵਨ ਜਦੋਂ ਪਰਮ ਚੁੱਕ ਗਿਆ ਪਰਮ ਦੂਰ ਹੋ ਗਿਆ ਤਾਂ ਗਵਨ ਵੀ ਚੁੱਕ ਗਿਆ ਸਿਤਿ ਪਾਈ ਸਿਤਿ ਪਾਈ ਥਾ ਸਿਰ ਹੋ ਗਿਆ ਜੰਮਣ ਮਰਨ ਦਾ ਪਰਮ ਸੀ ਦੂਰ ਹੋ ਗਿਆ ਸਿਤਿ ਪਾਈ ਕਿਉਂਕਿ ਪਰਮ ਗਵਨ ਸੋ ਜੰਮੜਵਾਰ ਕਾਈ ਬਰਬੂਜ਼ੀ ਜਿਆਦਾ ਹੈ ਨਹੀਂ ਸਮਝ ਆ ਗਈ ਥਿਤ ਪਾਈ ਚੁੱਕੇ ਪ੍ਰਭ ਗਵਨ ਹਾਂ ਸੁਣੋ ਨਾਨਕ ਹਰ ਹਰ ਜਸ ਸਰਬਨ ਸੁਣ ਨਾਨਕ ਹਰ ਹਰ ਜਸ ਸਰਬਨ ਨਾਨਕ ਕਹਿੰਦਾ ਜਿਆਦਾ ਹਰ ਹਰ ਜਸ ਸਰਬਨ ਹੀ ਸੁਣਿਆ ਬੱਲੇ ਕੰਨਾ ਨਾ ਤਾਂ ਥਿਤ ਬੱਲੇ ਕੰਨਾ ਨਾ ਸੁਣ ਕੇ ਬਾਣੀ ਦਾ ਪਤਾ ਲੱਗਦਾ ਵਾਹਲੇ ਕੰਨਾ ਦਾ ਕੀ ਹੈ ਇਹਨਾਂ ਦਾ ਕੰਨ ਰਸ ਬਣਾਇਆ ਹੋਇਆ ਹੈ ਵਾਹਲਾ ਜਿਹੜਾ ਰਾਗ ਨਾ ਹੈ ਕੰਨ ਰਸ ਹੈ ਰਾਗ ਨਾਲ ਸੁਣਨਾ ਕੰਨ ਰਸ ਹੈ ਇਹਦੀ ਵਿਆਖਿਆ ਸੁਣ ਲਈ ਜਿਹੜੀ ਹੈ ਨਾਮ ਰਸ ਹੈ ਵਿਆਖਿਆ ਦੇ ਵਿੱਚ ਨਾਮ ਵਿਚਾਰ ਦੇ ਵਿੱਚ ਨਾਮ ਪ੍ਰਧਾਨ ਜਦ ਅਸੀਂ ਗੁਰਬਾਣੀ ਵਿਚਾਰਦੇ ਹਾਂ ਵਿਚਾਰ ਵਿੱਚ ਨਾਮ ਪ੍ਰਧਾਨ ਰਾਗ ਦੇ ਵਿੱਚ ਕੀਰਤਨ ਵਿੱਚ ਰਾਗ ਪ੍ਰਧਾਨ ਵਿਚਾਰ ਚ ਰਾਗ ਦਾ ਕੋਈ ਮਤਲਬ ਨਹੀਂ ਵਿਚਾਰ ਜਨਮ ਰਾਗ ਦੀ ਰਮਦੰਦ ਦਾ ਕੋਈ ਮਤਲਬ ਨਹੀਂ ਵਿਚਾਰ ਚ ਹੋਰ ਚੀਜ਼ ਆ ਉਹ ਜਿਹੜੀ ਗੌੜ ਦੇ ਵਿੱਚ ਹੋ ਕਿਰਤਨ ਦਾ ਉਹ ਕਾਲ ਦੀ ਲੋੜ ਨਹੀਂ ਵਖਿਆ ਬਿਲਕੁਲ ਅੱਛਾ ਕੀਰਤਨ ਦੀ ਤਾਂ ਕੀਰਤਨ ਤਾਂ ਹੈ ਉਹ ਨਹੀਂ ਉਹ ਗੌੜ ਹੈ ਕੋਈ ਕਾਬਾ ਰਾਗੀ ਨਾਦੀ ਬੇਦੀ ਕੀਰਤਨ ਤਾਂ ਹੈ ਨਾ ਬਖਿਆਨ ਕੀਰਤਨ ਬਖਿਆਨ ਨੂੰ ਕਹਿੰਦੇ ਨੇ ਕੀਰਤਨ ਹੀ ਉਹਨੂੰ ਕਹਿੰਦੇ ਨੇ ਉਹਨਾਂ ਨੇ ਕੀਰਤਨ ਪੜ੍ਹਾਤਾ ਹਣ ਜੀ ਥਿਤ ਪਾਇ ਚੁਕੇ ਪ੍ਰਭ ਗਵਨ ਸੁਣ ਨਾਨਕ ਹਰ ਹਰ ਜਸ ਸਰਬਨ ਥਿਤ ਪਾਇ ਫਿਰ ਹੋ ਗਿਆ ਚੁਕੇ ਪ੍ਰਭ ਗਵਨ ਪ੍ਰਭ ਗਵਨ ਚੁੱਕ ਕੇ ਹੁਣਾ ਚਾਲ ਬੁੱਕ ਗਿਆ ਜਦੋਂ ਗੁਰਬਾਣੀ ਦਾ ਹਰ ਜਸ ਸਰਬਨ ਕੀਤਾ